ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਪੰਜਾਬੀ ਫਿਲਮ ਦੇ ਅਦਾਕਾਰ Binnu Dhillon ਅਤੇ ਭਾਵਨਾ ਸ਼ਰਮਾ। ਪੰਜਾਬੀ ਫਿਲਮ ਜਿਉਂਦੇ ਰਹੋ ਭੂਤ ਜੀ ਵੇਖਣ ਦੀ ਲੋਕਾਂ ਨੂੰ ਇਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਹੈ। ਗੱਲਬਾਤ ਦੇ ਦੌਰਾਨ Binnu Dhillon ਨੇ ਕਿਹਾ ਕਿ ਅਸੀਂ ਬਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਣ ਵਾਲੀ ਆਪਣੀ ਫਿਲਮ ਜਿਉਂਦੇ ਰਹੋ ਭੂਤ ਜੀ ਦੇ ਪ੍ਰਚਾਰ ਦੇ ਲਈ ਅੰਮ੍ਰਿਤਸਰ ਪਹੁੰਚੇ ਹਾਂ। ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਇਸ ਮੂਵੀ ਨੂੰ ਜ਼ਰੂਰ ਦੇਖਣ ਜਾਣ। ਉਹਨਾਂ ਕਿਹਾ ਕਿ ਅੱਜ ਅਸੀਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਉਹਨਾਂ ਕਿਹਾ ਕਿ ਫਿਲਮ ਇੰਡਸਟਰੀ ਮਨੋਰੰਜਨ ਦੇ ਨਾਲ ਵੀ ਸੰਬੰਧਿਤ ਹੈ, ਦੂਜੇ ਪਾਸੇ ਰਾਜਨੀਤੀ ਲੋਕ ਸੇਵਾ ਦੇ ਨਾਲ ਵੀ ਸੰਬੰਧਿਤ ਹੈ ਤੇ ਉਹ ਆਪਣੇ ਸਾਥੀਆਂ ਦੇ ਲਈ ਜ਼ਰੂਰ ਪ੍ਰਚਾਰ ਕਰਨਗੇ। ਬਿਊਰੋ ਰਿਪੋਰਟ, ਦਾ ਏਅਰ ਟੀਵੀ ਅਤੇ punjab haryana live.
ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਸਤਿਕਾਰ, ਬਹੁਤ ਪਿਆਰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਸੀਂ ਗੁਰੂ ਦੀ ਨਗਰੀ ਆਏ ਹਾਂ, ਅਹ, ਅਹ, ਸ਼੍ਰੀ ਹਰਿਮੰਦਰ ਸਾਹਿਬ ਅਹ, ਮੱਥਾ ਟੇਕਣ ਆਏ ਹਾਂ ਜੀ, ਆਸ਼ੀਰਵਾਦ ਲੈਣ ਆਏ ਹਾਂ ਮਹਾਰਾਜ ਤੋਂ। ਅਹ, ਸਾਡੀ ਫਿਲਮ ਆ ਰਹੀ ਹੈ ਬਾਰਾਂ ਤਰੀਕ ਨੂੰ ਜੀ, ਬਾਰਾਂ ਅਪ੍ਰੈਲ ਨੂੰ, ਜਿਉਂਦੇ ਰਹੋ ਭੂਤ ਜੀ। ਇਹ ਹੋਰਰ ਕਮੇਡੀ ਹੈ ਜੀ। ਪਹਿਲਾਂ ਕਮੇਡੀ ਕਮੇਡੀ ਤਾਂ ਕਰਦੇ ਆਏ ਹਾਂ ਜੀ, ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਬੜੀ ਮਿਹਨਤ ਕੀਤੀ ਹੈ ਤੇ ਇਹ ਸਕਸੈਸ ਹੋਵੇ, ਇਸ ਕਰਕੇ ਅਸੀਂ ਆਸ਼ੀਰਵਾਦ ਲੈਣ ਆਏ ਹਾਂ ਜੀ।
ਬੰਦੇ ਕੋਲ ਡਰਾਉਣ ਵਾਸਤੇ ਇੱਕ ਚੀਜ਼ ਹੁੰਦੀ ਹੈ ਹਮੇਸ਼ਾ, ਤੁਸੀਂ ਕਿਉਂ ਡਰਾ ਨਹੀਂ ਤੋਂ ਜਨਾਨੀ ਡਰਾਉਂਦੀ ਰਹਿੰਦੀ ਆ ਜੀ।
ਭੂਤ ਹੈ ਜੀ, ਇਹ ਇਹ 'ਚ ਭੂਤ ਰੱਖੀ ਇਹ ਇਹ 'ਚ ਭੂਤ ਰੱਖੀ ਹੈ ਜੀ ਅਸੀਂ। ਤੇ ਇਹ ਬੇਸਿਕਲੀ ਬੱਚਿਆਂ ਨੂੰ ਜਾਂ ਕੁਛ ਕੁਛ ਪਾਰਟ ਸੀਗਾ ਆਡੀਅੰਸ ਦਾ ਜਿਹੜਾ ਅਸੀਂ ਨਹੀਂ ਸੀ ਟੱਚ ਕੀਤਾ ਹੈ ਨਾ। ਇਹ ਜੌਨਰ ਸਮੀਪ ਕੰਗ ਸਾਹਿਬ ਨੇ ਚੁਣਿਆ ਜੀ, ਤੇ ਕਹਿੰਦੇ ਕਿਉਂਕਿ ਬੱਚੇ ਆਪ- ਇਹ ਭੂਤ ਕਿਤੇ ਨਾ ਕਿਤੇ ਨਾ ਆਪਣੀ ਲਾਈਫ ਵਿੱਚ ਐਗਜ਼ਿਸਟ ਕਰਦੇ, ਜਿਵੇਂ ਉਹ ਵੱਡੇ ਭੈਣ ਭਰਾ ਜਾਂ ਮਾਤਾ ਪਿਤਾ ਜਾਂ ਨਾਨਾ ਨਾਨੀ ਜਾਂ ਦਾਦਾ ਦਾਦੀ ਕੋਲੋਂ ਸਟੋਰੀਆਂ ਜ਼ਰੂਰ ਸੁਣੀਆਂ ਸੀ ਭੂਤ ਦੀਆਂ। ਭੂਤ ਕਿਸੇ ਨੇ ਦੇਖੀ ਹੈ ਨਹੀਂ, ਪਰ ਜ਼ਰੂਰ ਸਾਡੇ ਦਿਮਾਗ ਦੇ ਆਲੇ ਦੁਆਲੇ ਐਗਜ਼ਿਸਟ ਕਰਦੀ ਹੈ। ਤਾਂ ਉਹ ਹਰੇਕ ਜਦੋਂ ਕੋਈ ਬੱਚੇ ਨੂੰ ਡਰਾ ਕੇ ਬਹੂ ਆ ਜਾਊਗਾ ਜਾਂ ਭੂਤ ਆ ਜਾਊ ਜਾਂ ਹੈ ਨਾ ਜਿੰਨ ਆ ਜਾਊ ਜਾਂ ਸਲੇਡਾ ਆ ਜਾਊ, ਕੁਛ ਨਾ ਕੁਛ ਇਹਨਾਂ ਗੱਲਾਂ ਤੋਂ ਆਪਾਂ ਸੇ- ਸੁਣਦੇ ਰਹੇ ਹਾਂ। ਸੋ ਉਸੇ ਚੀਜ਼ ਨੂੰ ਲੈ ਕੇ ਅਸੀਂ ਇਹ ਫਿਲਮ ਬਣਾਈ ਹੈ। ਬੜਾ ਵਧੀਆ ਕਨਸੈਪਟ ਹੈ ਜੀ, ਸਮੀਪ ਕੰਗ ਸਾਹਿਬ ਨੇ। ਇਹ
ਭੂਤ ਹੈ ਕਿ ਭੂਤ ਨਹੀਂ ਹੈ ਜੀ?
ਹੈਗੀ ਭੂਤਨੀ ਹੈ ਜੀ, ਇਸ 'ਚ ਭੂਤਨੀ ਹੈ ਜੀ। ਤੁਹਾਨੂੰ ਪਰ ਇਹ ਡਰਾਊਗੀ, ਜਦੋਂ ਭੂਤਨੀ ਦਾ ਰੋਲ ਆਊਗਾ ਨਾ ਤੁਹਾਨੂੰ ਡਰਾਊਗੀ।
ਅੱਛਾ, ਤੇ ਢਿੱਲੋਂ ਸਾਹਿਬ, ਜਿਹੜਾ ਮੇਰਾ ਸਵਾਲ ਸੀ ਹੁਣ ਵੀ ਉਹੀ ਹੈ ਕਿ ਸਾਥੀ ਕਲਾਕਾਰ ਵਿਧਾਨ ਸਭਾ ਤੇ ਲੋਕ ਸਭਾ 'ਚ ਜਾ ਰਹੇ ਨੇ ਤੇ ਤੁਸੀਂ ਕਦੋਂ ਜਾ ਰਹੇ ਹੋ?
ਜੀ ਜੀ ਕੀ ਹੈ ਜੀ? ਕਿੰਨੀ ਵਧੀਆ ਗੱਲ ਹੈ ਜੀ, ਕਿੰਨੀ ਵਧੀਆ, ਕਿੰਨੀ ਕਿੰਨੇ ਮਾਣ ਵਾਲੀ, ਮੈਂ ਨਹੀਂ ਜਾਣਾ ਜੀ, ਕਿੰਨੀ ਮਾਣ ਵਾਲੀ ਗੱਲ ਹੈ ਜਦੋਂ ਤੁਹਾਡਾ ਕੋਈ ਅ, ਸਾਥੀ, ਸੰਗੀ ਸਾਥੀ ਕੋਈ ਤਰੱਕੀ ਕਰਦਾ ਨਾ ਜੀ, ਔਰ ਉਹਦੇ ਮਨ 'ਚ ਇਹ ਇੱਛਾ ਹੋਵੇ ਮੈਂ ਸੇਵਾ ਕਰਨੀ ਹੈ ਸਮਾਜ ਦੀ ਤੇ ਸਮਾਜ ਨੂੰ ਅੱਗੇ ਵੱਧਦਾ ਦੇਖਣਾ ਚਾਹੁੰਦੇ ਹਾਂ। ਕੁਛ ਕ੍ਰਿ- ਕੁਰੀਤੀਆਂ ਹੁੰਦੀਆਂ ਨੇ ਸਮਾਜ ਦੇ ਵਿੱਚ, ਜਿਹੜਾ ਉਹ ਜਿਹੜਾ ਬੰਦਾ ਐਂ ਕਹਿੰਦਾ ਉਹ ਮੈਂ ਇਹ ਸੁਧਾਰ ਸਕਦਾ ਤਾਂ ਜ਼ਰੂਰ ਐਫਰਟ ਕਰਨਾ ਚਾਹੀਦਾ ਜੀ। ਇਹ ਹਮੇਸ਼ਾ ਹੀ ਭਰਾ ਹੈ ਜੀ ਮੇਰਾ ਤੇ ਬਹੁਤ ਵਧੀਆ ਲੱਗਦਾ ਜੀ।
ਕਰਮਜੀਤ ਅਨਮੋਲ ਦੀ ਨਹੀਂ, ਉਹਦੇ ਜਾਓਗੇ ਕੰਪੇਨ?
ਹੰਡਰਡ ਪਰਸੈਂਟ ਮੈਂ ਅ, ਨਿੱਜੀ ਤੌਰ ਤੇ ਜਾਊਂਗਾ, ਮੇਰਾ ਭਰਾ ਹੈ ਜੀ, ਸਾਰੀ ਉਮਰ ਨਾਲ ਵਿਚਰਿਆ, ਚਾਹੇ ਇਹਦੀ ਪਾਰਟੀ ਕੋਈ ਵੀ ਹੁੰਦੀ, ਮੈਂ ਉਹਦੇ ਨਾਲ ਤਾਂ ਜਾਣਾ ਹੀ ਜਾਣਾ ਹੈ। ਮੇਰਾ ਭਰਾ ਹੈ ਜੀ, ਹੰਡਰਡ ਪਰਸੈਂਟ ਉਹਦੇ ਨਾਲ ਖੜ੍ਹਾ ਜੀ ਹਮੇਸ਼ਾ ਹੀ।
ਤੁਸੀਂ ਆਪ ਰਾਜਨੀਤੀ ਜਾਣ ਦਾ ਪਲਾਨ ਕਰ
ਨਹੀਂ ਜੀ ਨਹੀਂ, ਕੋਈ ਕੋਈ ਵਿਚਾਰ ਨਹੀਂ ਜੀ, ਪਰ ਸਮਾਜ ਸੁਧਾਰਨ ਦਾ ਬੜਾ ਕਈ ਰਹਿੰਦਾ। ਜਦੋਂ ਕੋਈ ਅ, ਸਮਾਜ ਦੇ ਵਿੱਚ ਕੁਰੀਤੀ ਹੁੰਦੀ ਹੈ ਨਾ ਜੀ, ਉਹਨੂੰ ਦੇਖ ਕੇ ਮਨ ਬੜਾ ਦੁਖੀ ਹੁੰਦਾ ਵੀ ਯਾਰ ਜੇ ਇਹ ਆਪਾਂ ਐਂ ਹੋਈਏ, ਆਪਾਂ ਸੁਧਾਰ ਦਈਏ ਇਹ ਚੀਜ਼ ਹੈ ਨਾ, ਉਹ ਮਨ 'ਚ ਖ- ਖਦਸ਼ਾ ਜ਼ਰੂਰ ਹੁੰਦਾ। ਪਰ ਇਹ ਸਾਰੇ ਭੈਣ ਭਰਾ ਹੀ ਨੇ ਮੇਰੇ ਜਿਹੜੇ ਕਰ ਰਹੇ ਨੇ ਜੀ, ਤਾਂ ਵਾਹਿਗੁਰੂ ਕਿਰਪਾ ਕਰਨ।
ਪਰ ਉਹਨਾਂ ਨੂੰ ਉਹਨਾਂ ਉਹਨਾਂ ਨੂੰ ਕਦੀ ਕਹੋਗੇ ਜੀ ਆਹ ਚੀਜ਼ਾਂ ਆਉਂਦੀਆਂ ਸਾਨੂੰ ਨਾ ਦੱਸਣਾ ਪਵੇ ਜੀ, ਆਹ ਚੀਜ਼ਾਂ ਨੂੰ ਸੁਧਾਰ ਕਰਨਾ ਚਾਹੀਦਾ।
ਹੰਡਰਡ ਪਰਸੈਂਟ ਕਿਉਂ ਨਹੀਂ? ਕਿਉਂਕਿ ਜ- ਜਦੋਂ ਤੁਹਾਡਾ ਇੰਨਾ ਨਿੱਜੀ ਤੌਰ ਤੇ ਰਿਸ਼ਤਾ ਹੁੰਦਾ ਨਾ, ਫਿਰ ਤੁਸੀਂ ਬਹੁਤ ਸਹਿਜੀ ਕਹਿ ਸਕਦੇ ਹੋ ਉਹ ਗੱਲ ਵੀ ਯਾਰ ਆਹ ਚੀਜ਼ਾਂ ਬੁਰੀਆਂ ਲੱਗਦੀਆਂ, ਆਪਾਂ ਇਹਨਾਂ ਚੀਜ਼ਾਂ ਨੂੰ ਸੁਧਾਰ ਦਈਏ।
ਬਿੰਨੂ ਜੀ, ਫਿਲਮ ਇੰਡਸਟਰੀ ਤੇ ਸਿਆਸੀ ਦੁਨੀਆ ਦੇ ਵਿੱਚ ਕਿੰਨਾ ਕੁ ਡਿਫਰੈਂਸ ਹਮੇਂ ਦੇਖਣੇ ਨੂੰ
ਬਹੁਤ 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 ਫਰਕ ਹੈ ਜੀ।
ਇਹ ਸਾਡਾ ਇਹ ਤਾਂ ਅਸੀਂ ਲੋਕਾਂ ਨੂੰ ਐਂਟਰਟੇਨ ਕਰਦੇ ਹਾਂ, ਉਹ ਉਹ ਇੱਕ ਜ਼ਿੰਮੇਵਾਰੀ ਹੈ ਜੀ, ਜ਼ਿੰਮੇਦਾਰ ਪੋਸਟ ਹੈਗੀ ਹੈ ਜਿੱਥੇ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ। ਇਹ ਉਹ ਕੋਈ ਅਹੁਦਾ ਨਹੀਂ ਹੈਗਾ ਜੀ, ਉਹ ਆਪਾਂ ਆਪਾਂ ਹੀ ਚੁਣ ਚੁਣ ਕੇ ਅੱਗੇ ਭੇਜਦੇ ਹਾਂ ਤੇ ਉਹਨਾਂ ਦਾ ਫਰਜ਼ ਬਣਦਾ ਵੀ ਉੱਦਾਂ ਡਿਲੀਵਰ ਕਰਨ, ਸਮਾਜ ਨੂੰ ਸਾਫ਼ ਸੁਥਰਾ ਰੱਖਣ, ਜਿਹੜੀਆਂ ਕੁਰੀਤੀਆਂ ਹੋ ਰਹੀਆਂ ਨੇ ਉਹਦੇ ਖਿਲਾਫ ਲੜਾਈ।
ਅ, ਅੱਜ ਅਸੀਂ ਅੰਮ੍ਰਿਤਸਰ ਆਏ ਹਾਂ ਆਪਣੇ ਪ੍ਰਮੋਸ਼ਨਸ ਦੇ ਲਈ ਤੇ ਆਪਾਂ ਸ਼ੁਰੂਆਤ ਕੀਤੀ ਹੈ ਇੱਥੇ ਅ, ਸ਼੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਕੇ ਆਸ਼ੀਰਵਾਦ ਲੈਣ ਆਏ ਵਾਹਿਗੁਰੂ ਕੋਲ, ਵਾਹਿਗੁਰੂ ਜੀ ਤੋਂ ਕਿ ਸਾਡੀ ਫਿਲਮ ਆ ਰਹੀ ਹੈ ਜੀ ਬਾਰਾਂ ਅਪ੍ਰੈਲ ਨੂੰ, ਜਿਉਂਦੇ ਰਹੋ ਭੂਤ ਜੀ।
ਥੋੜਾ ਅੱਗੇ ਆਓ।
ਤੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਸਾਡੀ ਫਿਲਮ ਨੂੰ ਬਹੁਤ ਪਿਆਰ ਦਿਓ। ਇੱਕ ਨਵਾਂ ਡਿਫਰਾ ਕਨਸੈਪਟ ਡਿਫਰੈਂਟ ਕਨਸੈਪਟ ਲੈ ਕੇ ਆਏ ਹਾਂ। ਡਾਇਰੈਕਟਰ ਹੈ ਸਮੀਪ ਕੰਗ ਸਰ ਤੇ ਬਹੁਤ ਹੀ ਤੁਹਾਨੂੰ ਸਾਰਿਆਂ ਨੂੰ ਮਜ਼ਾ ਆਏਗਾ। ਹੁਣ ਤੱਕ ਕਾਮੇਡੀ ਤੁਸੀਂ ਦੇਖਦੇ ਆਏ ਹੋ, ਇਹਦੇ ਵਿੱਚ ਹਾਰਰ ਟਵਿਸਟ ਵੀ ਮਿਲੇਗਾ ਦੇਖਣ ਨੂੰ। So twelfth of April in cinemas, ਜਿਉਂਦੇ ਰਹੋ ਭੂਤ ਜੀ is all yours, give your love.
ਤੁਹਾਡਾ ਕੀ ਕਿਰਦਾਰ ਹੈ ਮੈਡਮ ਉਹਦੇ ਵਿੱਚ?
ਅ, ਮੇਰਾ ਕਿਰਦਾਰ ਇਹਦੇ ਵਿੱਚ ਬਹੁਤ ਅ, ਖੂਬਸੂਰਤ ਤਰੀਕੇ ਨਾਲ ਸਮੀਪ ਸਰ ਨੇ ਫਿਲਮਾਇਆ ਹੈ। ਅ, ਮੈਂ ਅ, ਬੀਨੂ ਜੀ ਦੇ ਆਪੋਜ਼ਿਟ ਆ, ਮੇਨ ਲੀਡ ਹੈ ਮੇਰਾ ਤੇ ਮੈਂ ਇਹਦੇ ਵਿੱਚ ਟੀਚਰ ਆ ਤੇ ਤੁਹਾਨੂੰ ਮੇਰਾ ਰੋਲ ਬਹੁਤ ਪਸੰਦ ਆਏਗਾ ਜੀ।
ਤੇ ਪਹਿਲੀ ਵਾਰੀ ਇੱਕ ਰੋਲ ਪਲੇ ਕਰ ਰਹੇ ਹੋ ਤੁਸੀਂ?
ਅ, ਨਹੀਂ, ਇਹ ਮੇਰੀ ਸੈਕਿੰਡ ਫਿਲਮ ਹੈ।
ਹੂੰ ਤੇ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਹੁਣ ਤੱਕ?
ਬਹੁਤ ਵਧੀਆ ਲੱਗ ਰਿਹਾ। I feel so blessed ਕਿ ਮੈਨੂੰ ਇਹ ਓਪਰਚੁਨਿਟੀ ਮਿਲੀ ਅ, ਪੰਜਾਬੀ ਇੰਡਸਟਰੀ ਦੇ ਇੰਨੇ ਐਕਸਪੀਰੀਅੰਸ ਲੋਕਾਂ ਨਾਲ ਕੰਮ ਕਰਨ ਦਾ, ਮੈਨੂੰ ਇਹ ਚਾਂਸ ਮਿਲਿਆ, so I feel really blessed.
ਕਿਸ ਤਰ੍ਹਾਂ ਦਾ ਥੀਮ, ਕਿਸ ਤਰ੍ਹਾਂ ਦਾ ਉਹਦਾ?
ਹਾਂ, ਇੱਕ ਮਿੰਟ ਭਾਜੀ, ਪਲੀਜ਼।
ਇੱਕ ਇੱਕ ਮਿੰਟ, ਇੱਕ ਮਿੰਟ, ਬਾਅਦ ਚ ਥੋੜੀ ਹੋਣੀ ਮੈਡਮ। ਉਹ ਇੱਕ ਮਿੰਟ ਮੈਡਮ ਜੀ, ਇੱਕ ਮਿੰਟ ਮੈਡਮ, ਇੱਕ ਮਿੰਟ ਮੈਡਮ ਜੀ, ਥੋੜੇ ਉਹ ਕੋਈ ਗੱਲ ਨਹੀਂ ਅਸੀਂ।